ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਅੱਜ ਪਹੁੰਚੇ ਹਾਂ ਭਗਤਾ ਭਾਈਕਾ ਦੇ ਕੋਲ ਜ਼ਿਲ੍ਹੇ ਬਠਿੰਡੇ ਦੇ ਪਿੰਡ ਨਿਓਰ ਦੇ ਵਿੱਚ। ਇਹ ਭਗਤਾ ਭਾਈਕਾ ਤੋਂ ਕੋਠਾ ਗੁਰੂ ਪਿੰਡ ਤੋਂ ਮੋੜ ਮੁੜ ਕੇ ਮਲੂਕੇ ਤੋਂ ਅੱਗੇ ਪੈਂਦਾ, ਮਲੂਕਾ ਪਿੰਡ ਆਉਂਦਾ ਸਿਕੰਦਰ ਸਿੰਘ ਮਲੂਕਾ ਦਾ, ਤੇ ਉਸ ਤੋਂ ਅੱਗੇ ਪਿੰਡ ਆਉਂਦਾ ਨਿਓਰ। ਇਹਦੇ ਨਾਲ ਹੀ ਪੈਂਦੇ ਪਿੰਡ ਘਣੀਏ ਦੇ ਵਿੱਚ ਆਪਾਂ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਦਸ ਹਾਰਸ ਪਾਵਰ ਦਾ ਸੋਲਰ ਸਿਸਟਮ ਇੰਸਟਾਲ ਕੀਤਾ ਸੀ, ਜਿਹਦੀ ਵੀਡੀਓ ਤੁਸੀਂ ਵੇਖੀ ਹੋਣੀ ਹੈ ਆਪਣੇ YouTube channel ਤੇ। ਨਿਓਰ, ਮਲੂਕਾ ਤੇ ਘਣੀਆਂ ਇਹ ਪਿੰਡ ਨੇੜੇ ਨੇੜੇ ਨੇ ਤੇ ਇੱਥੇ ਹੁਣ ਸੋਲਰ ਸਿਸਟਮ ਲਾਉਣ ਦੀ ਸ਼ੁਰੂਆਤ ਕਰਨੀ ਹੈ। ਜਦੋਂ ਆਪਾਂ ਸਭ ਤੋਂ ਪਹਿਲਾਂ ਬੇਸ ਬਣਾਇਆ ਜਾਂਦਾ। ਕੋਈ ਵੀ ਸੋਲਰ ਸਿਸਟਮ ਹੈ, ਸੋਲਰ ਪੰਪ ਹੈ, ਉਹਨੇ ਕਈ ਸਾਲ ਤੱਕ ਤੁਹਾਡੀ ਸੇਵਾ ਦੇ ਵਿੱਚ ਰਹਿਣਾ ਹੁੰਦਾ ਹੈ। ਤੇ ਸਭ ਤੋਂ ਪਹਿਲਾਂ ਜਿਵੇਂ ਆਖਦੇ ਹੁੰਦੇ ਨੇ ਵੀ ਘਰ ਬਣਾਉਣ ਵਾਸਤੇ ਨੀਂਹ ਮਜ਼ਬੂਤ ਹੋਣੀ ਚਾਹੀਦੀ ਹੈ, ਨੀਂਹ ਦਾ ਮਜ਼ਬੂਤ ਹੋਣਾ ਜ਼ਰੂਰੀ ਹੈ। ਇਸੇ ਤਰ੍ਹਾਂ ਸੋਲਰ ਸਿਸਟਮ ਨੂੰ ਸੇਫ ਤਰੀਕੇ ਨਾਲ ਲੰਮੇ ਸਮੇਂ ਤੱਕ ਵਰਤਣ ਲਈ ਇੱਕ ਵਧੀਆ ਚੰਗਾ ਬੇਸ ਹੋਣਾ ਜ਼ਰੂਰੀ ਹੈ। ਸੋ ਇਹਦੇ ਵਾਸਤੇ ਮੀਟਰ ਬਾਏ ਮੀਟਰ ਦੇ ਰੇਤੇ, ਬੱਜਰੀ, ਸੀਮਿੰਟ ਨਾਲੇ ਬਲਾਕ ਬਣਾਏ ਜਾਂਦੇ ਨੇ, ਜਿਨ੍ਹਾਂ ਵਿੱਚ ਖੜੇ ਸਰੀਏ ਹੁੰਦੇ ਨੇ, ਉੱਤੇ ਉਹਨਾਂ ਦੇ ਨਟ ਬੋਲਟ ਹੁੰਦੇ ਨੇ, ਉਹਨਾਂ ਦੇ ਉੱਤੇ ਹੀ ਪੋਲਾਂ ਨੂੰ ਕੱਸਿਆ ਜਾਂਦਾ। ਪੋਲ ਨੂੰ ਚੰਗੀ ਮਜ਼ਬੂਤੀ ਨਾਲ ਉੱਤੇ ਕੱਸ ਕੇ ਫਿਰ ਉਹਦੇ ਉੱਤੇ ਪਰਲੀਨਾ ਤੇ ਰਾਫਟਰ ਲੱਗਦੇ ਨੇ ਤੇ ਉਹਦੇ ਉੱਤੇ ਪੈਨਲ ਕੱਸੇ ਜਾਂਦੇ ਨੇ। ਹੁਣ ਇਹ ਸ਼ੁਰੂਆਤ ਦੇ ਵਿੱਚ ਟੋਏ ਪੱਟ ਲਏ ਗਏ ਨੇ। ਟੋਏ ਪੱਟ ਕੇ ਇਹਨਾਂ ਦੇ ਵਿੱਚ ਆ ਇੱਕ ਪੈਮਾਨਾ ਹੈ, ਪੈਮਾਨੇ ਦੇ ਵਿੱਚ ਨਟਾਂ ਦੇ ਨਿਸ਼ਾਨ ਲਾਏ ਹੁੰਦੇ ਨੇ ਤੇ ਨਟ ਕੱਸ ਕੇ ਇੱਥੇ ਫਿਰ ਬੇਸ ਭਰਿਆ ਜਾਂਦਾ ਹੈ। ਸੋਲਰ ਸਿਸਟਮ ਲਾਉਣ ਦੀ ਸ਼ੁਰੂਆਤ ਤੋਂ ਲੈ ਕੇ ਅਖੀਰ ਤੱਕ ਤੁਹਾਨੂੰ ਵਿਖਾਵਾਂਗੇ, ਜਦੋਂ ਤੱਕ ਮੋਟਰ ਚੱਲਦੀ ਨਹੀਂ, ਕਿਵੇਂ ਸਾਰਾ ਕੁਝ ਹੁੰਦਾ ਏ। ਬਣੇ ਰਹੋ ਵੀਡੀਓ ਦੇ ਨਾਲ। ਆਪਣੇ YouTube channel ਤੇ ਇਹ ਪਹਿਲੀ ਵੀਡੀਓ ਏ ਜਿਹਦੇ ਵਿੱਚ ਸ਼ੁਰੂਆਤ ਤੋਂ ਲੈ ਕੇ ਬੇਸ ਭਰਨ ਤੋਂ ਲੈ ਕੇ ਅਖੀਰ ਤੱਕ ਮੋਟਰ ਚੱਲਣ ਤੱਕ ਦੀ ਸਾਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਤੋਂ ਪਹਿਲਾਂ ਆਪਾਂ ਪੂਰੀ ਵੀਡੀਓ ਪਾਈ ਸੀ ਘਣੀਏ ਵਾਲੇ ਸਿਸਟਮ ਦੀ, ਉਹ ਰੂਫ ਟੌਪ ਸੀ, ਉਹ ਰੂਫ ਦੇ ਉੱਤੇ ਲੱਗਿਆ ਸੀ, ਇਸ ਕਰਕੇ ਉਹਦੀ ਉਸ ਤਰੀਕੇ ਨਾਲ ਵੀਡੀਓ ਪਾਈ ਸੀ। ਧਰਤੀ ਤੇ ਲੱਗਣ ਵਾਲੇ ਸਿਸਟਮ ਦੀ ਇਹ ਪਹਿਲੀ ਵੀਡੀਓ ਹੈ ਜਿਹੜੀ ਪੂਰੀ ਵੀਡੀਓ ਹੈ ਸ਼ੁਰੂਆਤ ਤੋਂ ਲੈ ਕੇ ਮੋਟਰ ਦਾ ਪਾਣੀ ਬਾਹਰ ਨਿਕਲਣ ਤੱਕ। ਉਹ ਫਿਕਸ ਸਟਰਕਚਰ ਦੀ ਵੀਡੀਓ ਸੀ ਜਿਹੜੀ ਘਣੀਏ ਪਿੰਡ ਵਾਲੀ ਸੀ। ਇਹ ਜਿਹੜਾ ਰੋਟੇਟ ਹੁੰਦਾ ਸਟਰਕਚਰ, ਇਹ ਉਹਦੀ ਵੀਡੀਓ ਹੈ। ਇਹਦੇ ਵਿੱਚ ਚਾਰ ਸਟਰਕਚਰ ਲਾਵਾਂਗੇ, ਘੁੰਮਣ ਵਾਲੇ ਸਟਰਕਚਰ ਲਾਵਾਂਗੇ ਚਾਰ, ਜਿਹਦੇ ਵਿੱਚ ਦੋ ਦਸ ਦਸ ਦੇ ਹੋਣਗੇ ਤੇ ਦੋ ਅੱਠ ਅੱਠ ਦੇ ਹੋਣਗੇ। ਟੋਟਲ ਛੱਤੀ ਪੈਨਲ ਲੱਗਣਗੇ ਚਾਰ ਸਟਰਕਚਰਾਂ ਦੇ ਉੱਤੇ। ਤਿੰਨ ਸੌ ਚਾਲੀ ਵਾਟ ਦੇ ਮੋਨੋ ਦੇ ਯੂ ਟੀ ਐਲ ਸੋਲਰ ਦੇ ਛੱਤੀ ਪੈਨਲ ਲਾਵਾਂਗੇ, ਜਿਹੜੇ ਲਗਭਗ ਬਾਰਾਂ ਕਿਲੋਵਾਟ ਪਲੱਸ ਬਣਦੇ ਨੇ। ਦਸ ਹਾਰਸ ਪਾਵਰ ਦੀ ਮੋਟਰ ਨੂੰ ਜਿੰਨੀ ਪਾਵਰ ਚਾਹੀਦੀ ਹੁੰਦੀ ਹੈ ਇੱਕ ਚੰਗੀ ਪਰਫਾਰਮੈਂਸ ਤੇ ਚੱਲਣ ਵਾਸਤੇ, ਉਨੀ ਪਾਵਰ ਆਪਾਂ ਇਹਨੂੰ ਦਿੰਨੇ ਆ। ਇਹਦੇ ਵਿੱਚ ਪੂਰੇ ਪੈਨਲ ਲਾ ਕੇ, ਨੰਬਰ ਆਫ ਪੈਨਲ ਆਪਾਂ ਕਦੇ ਵੀ ਘੱਟ ਨਹੀਂ ਲਾਉਂਦੇ, ਨੰਬਰ ਆਫ ਪੈਨਲ ਪੂਰੇ ਲਾਉਂਦੇ ਆ। ਨਾ ਤੇ ਸਿਸਟਮ ਦੀ ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਹੈ, ਨਾ ਇਹਨੂੰ ਲਾਉਣ ਦੀ ਤਕਨੀਕ ਵਿੱਚ ਕੋਈ ਕੰਪਰੋਮਾਈਜ਼ ਹੈ।
ਪੋਲ ਤੋਂ ਪੋਲ ਦੀ, ਸਟਰਕਚਰ ਤੋਂ ਸਟਰਕਚਰ ਦੀ ਦੂਰੀ ਪੂਰੀ ਗਿਣਤੀ ਮਿਣਤੀ ਨਾਲ ਰੱਖੀ ਜਾਂਦੀ ਹੈ ਤਾਂ ਕਿ ਇੱਕ ਸਟਰਕਚਰ ਦੀ ਛਾਂ ਦੂਜੇ ਸਟਰਕਚਰ ਤੇ ਨਾ ਆਵੇ, ਕਿਉਂਕਿ ਇਹ ਚੀਜ਼ ਬਹੁਤ ਜ਼ਰੂਰੀ ਹੈ ਵੇਖਣੀ। ਜੇ ਇੱਕ ਸਟਰਕਚਰ ਦੀ ਛਾਂ ਦੂਜੇ ਸਟਰਕਚਰ ਤੇ ਆਵੇਗੀ ਤੇ ਤੁਹਾਡੇ ਸਿਸਟਮ ਦੀ ਪਰਫਾਰਮੈਂਸ ਤੇ ਬਹੁਤ ਅਸਰ ਪੈਂਦਾ ਹੈ। ਹੋਰ ਵੀ ਬਹੁਤ ਸਾਰੀਆਂ ਗੱਲਾਂ ਨੋਟ ਕਰਨ ਵਾਲੀਆਂ ਹੁੰਦੀਆਂ ਨੇ। ਜਿੱਥੇ ਤੁਸੀਂ ਸੋਲਰ ਸਟਰਕਚਰ, ਸੋਲਰ ਪੈਨਲ ਲਾਉਣ ਡਏ ਹੋ, ਉਸ ਜਗ੍ਹਾ ਦੇ ਉੱਤੇ ਕੋਈ ਵੀ ਇੱਦਾਂ ਦਾ ਦਰਖਤ ਨਹੀਂ ਹੋਣਾ ਚਾਹੀਦਾ ਜਿਹਦੀ ਛਾਂ ਸੋਲਰ ਪੈਨਲਾਂ ਦੇ ਉੱਤੇ ਸਵੇਰੇ, ਸ਼ਾਮ ਜਾਂ ਦੁਪਹਿਰੇ ਆਵੇ। ਜੇ ਸੋਲਰ ਪੈਨਲਾਂ ਤੇ ਛਾਂ ਆਏਗੀ ਤੇ ਤੁਹਾਡੀ ਮੋਟਰ ਦੀ ਪਰਫਾਰਮੈਂਸ ਦੇ ਵਿੱਚ ਫਰਕ ਪਏਗਾ। ਬੇਸ ਭਰਨ ਤੋਂ ਬਾਅਦ ਉਹਨੂੰ ਪੰਜ ਤੋਂ ਸੱਤ ਦਿਨ ਸੁੱਕਣ ਦਾ ਟਾਈਮ ਦਿੱਤਾ ਜਾਂਦਾ। ਜਦੋਂ ਉਹ ਪ੍ਰੋਪਰ ਤਰੀਕੇ ਨਾਲ ਸੁੱਕ ਜਾਂਦਾ, ਫਿਰ ਵਾਰੀ ਆਉਂਦੀ ਹੈ ਇੱਥੇ ਸੋਲਰ ਸਿਸਟਮ ਇੰਸਟਾਲ ਕਰਨ ਦੀ। Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਆਪਣੀ ਵਧੀਆ ਕੁਆਲਿਟੀ ਦੇ ਸਿਸਟਮ ਤੇ ਇੱਕ ਚੰਗੀ ਸਰਵਿਸ ਕਰਕੇ। ਆਹ ਪਈ ਹੈ ਜੀ ਨੈਸਾ ਦੀ ਮੋਟਰ। ਨੈਸਾ ਦੀ ਮੋਟਰ ਦੀਆਂ ਵੀਡੀਓ ਤੁਸੀਂ ਬਹੁਤ ਲੰਮੇ ਸਮੇਂ ਤੋਂ ਵੇਖਦੇ ਆਉਂਦੇ ਹੋ। ਨੈਸਾ ਸੋਲਰ ਸਮਰਸੀਬਲ ਮੋਟਰ ਦੀ ਪਰਫਾਰਮੈਂਸ ਬਾਕਮਾਲ ਹੈ, ਬਹੁਤ ਸੋਹਣਾ ਪ੍ਰੈਸ਼ਰ ਹੁੰਦਾ ਹੈ ਤੇ ਬਹੁਤ ਵਧੀਆ ਪਰਫਾਰਮੈਂਸ ਇਹਦੀ। ਸਵੇਰੇ ਬਹੁਤ ਛੇਤੀ ਟਾਈਮ ਨਾਲ ਚੱਲ ਪੈਂਦੀ ਹੈ ਤੇ ਸ਼ਾਮ ਨੂੰ ਲੇਟ ਤੱਕ ਚੱਲਦੀ ਹੈ। ਬਾਕੀ ਬੱਦਲਵਾਈ ਦੇ ਵਿੱਚ ਵੀ ਬਹੁਤ ਘੱਟ ਟ੍ਰਿਪ ਕਰਨ ਵਾਲਾ ਇਹ ਸਿਸਟਮ ਹੈ। ਅਸੀਂ ਕਦੇ ਵੀ ਸੋਲਰ ਸਿਸਟਮ ਦੇ ਵਿੱਚ, ਸੋਲਰ ਵਾਟਰ ਪੰਪ ਸਿਸਟਮ ਦੇ ਵਿੱਚ ਨਾਰਮਲ ਗ੍ਰਿਡ ਮੋਟਰ ਨਹੀਂ ਵਰਤਦੇ। ਹਮੇਸ਼ਾ ਹੀ ਸੋਲਰ ਸਪੈਸ਼ਲ ਮੋਟਰ ਵਰਤੀ ਜਾਂਦੀ ਹੈ, ਜਿਹਦੇ ਵਿੱਚ ਸਾਡੇ ਲਈ ਨੈਸਾ ਪਹਿਲੇ ਨੰਬਰ ਤੇ ਵੇ। ਨੈਸਾ ਮੋਟਰ ਹੀ ਆਪਾਂ ਵਰਤਨੇ ਆ। ਲਗਭਗ ਹਰੇਕ ਐਚ ਪੀ ਦੀ ਮੋਟਰ ਦੀ ਵੀਡੀਓ ਨੈਸਾ ਕੰਪਨੀ ਦੀ ਤੁਸੀਂ ਸਾਡੇ ਚੈਨਲ ਤੇ ਵੇਖ ਸਕਦੇ ਹੋ। ਤਿੰਨ ਹਾਰਸ ਪਾਵਰ, ਪੰਜ ਹਾਰਸ ਪਾਵਰ, ਦੋ ਹਾਰਸ ਪਾਵਰ, ਸਾਢੇ ਸੱਤ ਹਾਰਸ ਪਾਵਰ, ਦਸ ਹਾਰਸ ਪਾਵਰ, ਪੰਦਰਾਂ ਹਾਰਸ ਪਾਵਰ, ਵੀਹ ਹਾਰਸ ਪਾਵਰ। ਰੱਬ ਦੀ ਮਿਹਰ ਨਾਲ ਬਹੁਤ ਸਾਰੇ ਸੋਲਰ ਸਿਸਟਮ ਲਾਏ ਨੇ, ਸਾਰੇ ਕਾਮਯਾਬ ਹੋਏ ਨੇ ਤੇ ਨੈਸਾ ਦੀਆਂ ਮੋਟਰਾਂ ਉੱਥੇ ਯੂਜ਼ ਕੀਤੀਆਂ ਨੇ। ਜਿੰਨੇ ਵੀ ਸਿਸਟਮ ਲਾਏ ਨੇ, ਹਰੇਕ ਹਾਰਸ ਪਾਵਰ ਦੀ ਨੈਸਾ ਦੀ ਮੋਟਰ ਆਪਾਂ ਇੰਸਟਾਲ ਕਰ ਚੁੱਕੇ ਹਾਂ ਸੋਲਰ ਦੇ ਵਿੱਚ। ਤੇ ਮੈਨੂੰ ਇਹ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਨੈਸਾ ਦੀ ਮੋਟਰ ਨੂੰ ਅਸੀਂ ਸਾਢੇ ਬਾਰਾਂ ਸੌ ਫੁੱਟ ਡੂੰਘਾਈ ਤੱਕ ਵਰਤ ਚੁੱਕੇ ਹਾਂ। ਸਾਢੇ ਬਾਰਾਂ ਸੌ ਫੁੱਟ ਡੂੰਘਾਈ ਤੋਂ ਵੀ ਇਹ ਮੋਟਰ ਪਾਣੀ ਚੁੱਕਣ ਦੇ ਵਿੱਚ ਸਮਰੱਥ ਹੈ। ਤੇ ਅਸੀਂ ਇਸ ਤਰੀਕੇ ਨਾਲ, ਇਸ ਟੈਕਨੋਲੋਜੀ ਦੇ ਨਾਲ ਕੰਮ ਕਰਦੇ ਹਾਂ ਕਿ ਅਸੀਂ ਧਰਤੀ ਦੇ ਉਤਲੇ ਪੱਧਰ ਤੋਂ ਲੈ ਕੇ ਬਾਰਾਂ ਪੰਦਰਾਂ ਸੌ ਫੁੱਟ ਤੱਕ ਅਸੀਂ ਸਕਸ਼ਮ ਹਾਂ ਧਰਤੀ ਚੋਂ ਪਾਣੀ ਚੁਕਵਾਉਣ ਦੇ ਲਈ ਸੋਲਰ ਸਿਸਟਮ ਰਾਹੀਂ। ਤੇ ਸਾਡੇ ਕੋਲ ਇੱਕ ਹਾਰਸ ਪਾਵਰ ਤੋਂ ਲੈ ਕੇ ਪੰਜਾਹ ਹਾਰਸ ਪਾਵਰ ਤੱਕ ਦੇ ਸੋਲਰ ਵਾਟਰ ਪੰਪ ਉਪਲਬਧ ਨੇ। ਤੁਸੀਂ ਵੇਖ ਸਕਦੇ ਹੋ, ਪੂਰਾ ਮੈਜ਼ਰ ਕਰਕੇ ਪੋਲ ਨੂੰ ਸਿੱਧਾ ਲਾਇਆ ਜਾਂਦਾ ਹੈ। ਨਿੱਕੀ ਨਿੱਕੀ ਗੱਲ ਦਾ ਧਿਆਨ ਰੱਖਿਆ ਜਾਂਦਾ ਹੈ, ਗੁਣੀਆਂ ਕਰਕੇ ਲਾਇਆ ਜਾਂਦਾ ਹੈ। ਜਿੰਨੇ ਵੀ ਸਟਰਕਚਰ ਇੰਸਟਾਲ ਹੁੰਦੇ ਨੇ, ਸਾਰੇ ਸਟਰਕਚਰ ਹੀ ਗੁਣੀਆਂ ਕਰਕੇ ਸਹੀ ਤਰੀਕੇ ਨਾਲ ਇੰਸਟਾਲ ਕੀਤੇ ਜਾਂਦੇ ਨੇ। ਹੈਵੀ ਰਾਫਟਰ, ਚੰਗੀ ਵਧੀਆ ਕੁਆਲਿਟੀ ਦੀਆਂ ਪਰਲੀਨਾਂ ਤੇ ਜਿਹੜਾ ਸਟਰਕਚਰ ਹੁੰਦਾ ਪ੍ਰੋਪਰ ਹੈਵੀ ਹੁੰਦਾ। ਇਹ ਜਿਹੜੇ ਪੋਲ ਤੁਹਾਨੂੰ ਦਿਸਦੇ ਪਏ ਨੇ, ਇਹ ਵੀ ਅਸੀਂ ਹੌਟ ਡਿਪ ਦੇ ਵਰਤਦੇ ਹਾਂ। ਹੌਟ ਡਿਪ ਦਾ ਪੋਲ ਹੁੰਦਾ, ਅਪੋਲੋ ਦਾ ਸਟਰਕਚਰ ਇਹ ਸਾਰਾ ਟੋਟਲ ਹੀ ਜਿੰਨਾ ਅਸੀਂ ਸਟਰਕਚਰ ਯੂਜ਼ ਕਰਦੇ ਹਾਂ, ਸਾਰਾ ਹੀ ਅਪੋਲੋ ਦਾ ਕਰਨੇ ਆ। ਕੋਈ ਵੀ ਮਾੜੀ ਕੁਆਲਿਟੀ ਦਾ ਪ੍ਰੋਡਕਟ ਅਸੀਂ ਇਹ ਸਿਸਟਮ ਦੇ ਵਿੱਚ ਨਹੀਂ ਵਰਤਦੇ। ਜੇ ਗੱਲ ਕਰੀਏ ਮੋਟਰ ਦੀ, ਸਭ ਤੋਂ ਸਿਰੇ ਦੀ ਕੁਆਲਿਟੀ ਦੀ ਮੋਟਰ ਵਰਤੀ ਦੀ ਹੈ ਨੈਸਾ ਦੀ ਤੇ ਚੰਗੀ ਕੁਆਲਿਟੀ ਦਾ ਸਟਰਕਚਰ ਵਰਤੀਦਾ, ਵਧੀਆ ਕੁਆਲਿਟੀ ਦੇ nut bolt, anti theft nut ਵਰਤੀਦੇ ਨੇ।
ਏ ਗ੍ਰੇਡ ਕੁਆਲਿਟੀ ਦੇ ਪੈਨਲ ਯੂਜ਼ ਕੀਤੇ ਜਾਂਦੇ ਨੇ। ਯੂ ਟੀ ਐਲ ਸੋਲਰ ਦਾ ਸਿਰੇ ਦਾ ਪੈਨਲ ਵਰਤੀਦਾ, ਤਿੰਨ ਸੌ ਚਾਲੀ ਵਾਟ ਦਾ ਮੋਨੋ ਵਰਤਨੇ ਪਏ ਆ ਇਸ ਟਾਈਮ ਤੇ। ਇਸ ਤੋਂ ਪਹਿਲਾਂ ਤਿੰਨ ਸੌ ਪੈਂਤੀ ਵਾਟ ਦਾ ਪੋਲੀਕ੍ਰਿਸਟਲਾਈਨ ਦਾ ਪੈਨਲ ਵਰਤਦੇ ਸਾਂ ਤੇ ਹੁਣ ਜੋ ਨਵੀਂ ਟੈਕਨੋਲੋਜੀ ਆਈ ਏ ਉਹਦੇ ਵਿੱਚ ਤਿੰਨ ਸੌ ਚਾਲੀ ਵਾਟ ਦਾ ਮੋਨੋ ਦਾ ਪੈਨਲ ਤੇ ਤਿੰਨ ਸੌ ਨੱਬੇ ਵਾਟ ਦਾ ਮੋਨੋ ਦਾ ਪੈਨਲ ਅਸੀਂ ਵਰਤਨੇ ਆ। ਜਿਵੇਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਵੀ ਜਦੋਂ ਵੀ ਸਟਰਕਚਰ ਆਪਾਂ ਫਿੱਟ ਕਰਨੇ ਆ, ਇਹਨਾਂ ਨੂੰ ਕੱਸਣ ਤੋਂ ਪਹਿਲਾਂ ਰਾਫਟਰਾਂ ਦੇ ਉੱਤੇ ਪਰਲੀਨਾਂ ਰੱਖ ਕੇ ਉਹਨਾਂ ਦਾ ਪ੍ਰੋਪਰ ਗੁਣੀਆ ਕੀਤਾ ਜਾਂਦਾ ਤਾਂ ਕਿ ਸਟਰਕਚਰ ਦੂਰੋਂ ਵੇਖਣ 'ਚ ਵੀ ਸੋਹਣਾ ਲੱਗੇ ਤੇ ਹਵਾ ਹਨੇਰੀ ਦੇ ਵਿੱਚ ਨੁਕਸਾਨ ਨਾ ਹੋ ਸਕੇ। ਕੋਈ ਵੀ ਪਰਲੀਨ ਜਾਂ ਰਾਫਟਰ ਵਿੰਗਾ ਟੇਢਾ ਨਹੀਂ ਲੱਗਦਾ। ਸੋ ਅਸੀਂ ਕਦੇ ਵੀ ਨਹੀਂ ਆਂਹਦੇ ਹੈਗੇ ਵੀ ਅਸੀਂ ਤੁਹਾਨੂੰ ਸਸਤਾ ਜਾਂ ਸੋਲਰ ਸਿਸਟਮ ਲਾ ਦਿਆਂਗੇ। ਬੇਸ਼ੱਕ ਸੋਲਰ ਸਿਸਟਮ ਅਸੀਂ ਕੋਸਟਲੀ ਲਾਉਂਦੇ ਹਾਂ, ਪਰ ਉਹਦੀ ਕੁਆਲਿਟੀ ਤੁਹਾਨੂੰ, ਉਹ ਤੁਹਾਡੇ ਲੱਗੇ ਪੈਸਿਆਂ ਦਾ ਮੁੱਲ ਅਸੀਂ ਤੁਹਾਨੂੰ ਜ਼ਰੂਰ ਵਾਪਸ ਕਰਨੇ ਆ। ਕਿਉਂਕਿ ਜੇ ਅੱਜ ਸੋਲਰ ਸਿਸਟਮ ਨੂੰ ਸਸਤਾ ਕਰਕੇ ਅਸੀਂ ਮਾੜੀ ਕੁਆਲਿਟੀ ਲਾਵਾਂਗੇ ਤੇ ਕੱਲ੍ਹ ਨੂੰ ਉਹ ਛੇਤੀ ਖਰਾਬ ਹੋ ਜਾਏਗਾ, ਉਹਦੇ 'ਚ ਦਿੱਕਤਾਂ ਬਹੁਤ ਜ਼ਿਆਦੀਆਂ ਆਉਂਦੀਆਂ ਨੇ। ਸਭ ਤੋਂ ਪਹਿਲੀ ਵੱਡੀ ਪ੍ਰੋਬਲਮ ਆਉਂਦੀ ਹੈ ਕਿ ਮੋਟਰ ਦਾ ਪਾਣੀ ਹੀ ਨਹੀਂ ਪੂਰਾ ਹੁੰਦਾ, ਪਾਣੀ ਦਾ ਫਲੋ ਜਿਹੜਾ ਬੜਾ ਢਿੱਲਾ ਜਿਹਾ ਹੁੰਦਾ। ਜੇ ਆਪਾਂ ਸੋਲਰ ਸਿਸਟਮ ਦੇ ਵਿੱਚ ਸੋਲਰ ਜਿੰਨਾ ਜੋ ਚਾਹੁੰਦਾ ਆ ਉਸ ਤਰੀਕੇ ਨਾਲ ਅਗਰ ਸੋਲਰ ਨੂੰ ਲਾਈਏ ਤੇ ਸੋਲਰ ਕਾਮਯਾਬ ਹੈ। ਜੇ ਆਪਾਂ ਸੋਲਰ ਦੇ ਵਿੱਚ ਮਰਜ਼ੀ ਕਰਾਂਗੇ ਫਿਰ ਸੋਲਰ ਫੇਲ ਹੈ। ਸੋ ਸੋਲਰ ਨੂੰ ਸੋਲਰ ਦੀ ਮਰਜ਼ੀ ਨਾਲ ਲਾਇਆ ਜਾਂਦਾ। ਜੇ ਸੋਲਰ ਮੋਟਰ ਨੂੰ ਜੋ ਰਿਕੁਆਇਰਮੈਂਟ ਹੈ ਉਹਦੀ ਓਨੀ ਪਾਵਰ ਦਿੱਤੀ ਜਾਵੇ ਤੇ ਸੋਲਰ ਮੋਟਰ ਬਹੁਤ ਵਧੀਆ ਗ੍ਰਿਡ ਦੀ ਮੋਟਰ ਵਾਂਗੂ ਪਾਣੀ ਕੱਢਦੀ ਹੈ। ਜੇ ਆਪਾਂ ਪੈਨਲ ਘਟਾ ਦਿਆਂਗੇ, ਰੇਟ ਘਟਾਉਣ ਦੇ ਚੱਕਰ ਦੇ ਵਿੱਚ ਨੰਬਰ ਆਫ ਪੈਨਲ ਘਟਾ ਕੇ ਲਾਵਾਂਗੇ, ਸਟਰਕਚਰ ਦੀ ਕੁਆਲਿਟੀ ਆਪਾਂ ਘਟਾ ਕੇ ਲਾਵਾਂਗੇ, ਜਿੱਥੇ ਆਪਾਂ ਡੀ ਸੀ ਵਾਇਰ ਯੂਜ਼ ਕਰਨੀ ਹੈ ਉੱਥੇ ਕਾਪਰ ਦੀ ਵਾਇਰ ਯੂਜ਼ ਕਰਾਂਗੇ, ਡੀ ਸੀ ਵਾਇਰ ਨਾ ਵਰਤਾਂਗੇ। ਸੋ ਕੱਲੀ ਕੱਲੀ ਚੀਜ਼ ਤੋਂ ਅਗਰ ਪੈਸੇ ਬਚਾ ਕੇ ਚੱਲਾਂਗੇ ਤੇ ਉਹ ਸਿਸਟਮ ਫਿਰ ਬਹੁਤਾ ਲੰਮਾ ਸਮਾਂ ਨਹੀਂ ਚੱਲਦਾ, ਉਹਦੇ ਵਿੱਚ ਸ਼ਾਰਟ ਸਰਕਿਟ ਵੀ ਹੁੰਦਾ ਏ। ਜੇ ਪੈਨਲਾਂ ਦੀ ਕੁਆਲਿਟੀ ਆਪਾਂ ਬੀ ਗ੍ਰੇਡ ਸੀ ਗ੍ਰੇਡ ਲਾਵਾਂਗੇ, ਉਹਦੇ 'ਚ ਚੰਗੇ ਤਰੀਕੇ ਨਾਲ ਪੈਨਲ ਬਿਜਲੀ ਨਹੀਂ ਪੈਦਾ ਕਰ ਸਕਦੇ ਤੇ ਫਿਰ ਪਾਣੀ ਪੂਰਾ ਨਹੀਂ ਹੁੰਦਾ। ਸੋ ਸੋਲਰ ਸਿਸਟਮ ਲਾਉਣ ਲੱਗਿਆਂ ਬਹੁਤ ਗੱਲਾਂ ਦਾ ਖਿਆਲ ਰੱਖਣਾ ਪੈਂਦਾ। ਕਾਸਟ ਕਟਿੰਗ ਕਰੋਗੇ, ਮਾੜੀਆਂ ਤਾਰਾਂ ਪਾਵੋਗੇ, ਡੀ ਸੀ ਵਾਇਰ ਦੀ ਜਗ੍ਹਾ ਤੇ ਏ ਸੀ ਵਾਇਰ ਵਰਤੋਗੇ, ਕਾਪਰ ਵਾਇਰ ਵਰਤੋਗੇ ਜਾਂ ਪਤਲੀਆਂ ਵਾਇਰਾਂ ਵਰਤੋਗੇ ਤੁਸੀਂ ਜਿਹੜੀਆਂ ਸੋਲਰ ਪੈਨਲ ਤੋਂ ਡਰਾਈਵ ਨੂੰ ਇਲੈਕਟ੍ਰੀਸਿਟੀ ਲੈ ਕੇ ਜਾਂਦੀਆਂ ਨੇ, ਉਹ ਹੀਟ ਹੋਣਗੀਆਂ, ਗਰਮ ਹੋਣ ਕਰਕੇ ਤੁਹਾਡੀ ਬਹੁਤ ਸਾਰੀ ਵੋਲਟੇਜ ਲਾਸ ਹੋਏਗੀ ਉਹਦੇ ਵਿੱਚ, ਫਿਰ ਮੋਟਰ ਪਰਫਾਰਮੈਂਸ ਨਹੀਂ ਬਣਾ ਸਕਦੀ। ਸੋ ਸਾਨੂੰ ਇਹ ਦੱਸਦਿਆਂ ਮਾਣ ਮਹਿਸੂਸ ਹੁੰਦਾ ਕਿ ਅਸੀਂ ਇੱਕ ਚੰਗੀ ਕੁਆਲਿਟੀ ਦਾ ਪ੍ਰੋਡਕਟ ਯੂਜ਼ ਕਰਨੇ ਆ, ਵਧੀਆ ਏ ਗ੍ਰੇਡ ਕੁਆਲਿਟੀ ਤੇ ਚੰਗੀ ਸਰਵਿਸ ਕਰਕੇ ਸੋਲਰ ਸਿਸਟਮ ਲਾਉਣ ਦੇ ਵਿੱਚ ਆਪਾਂ ਟੌਪ ਤੇ ਹਾਂ। ਇੰਸਟਾਲੇਸ਼ਨ ਲਗਭਗ ਕੰਪਲੀਟ ਹੋ ਚੁੱਕੀ ਹੈ ਤੇ ਸ਼ਾਮ ਵੀ ਹੋ ਗਈ ਹੈ। ਇਹਦੇ ਵਿੱਚ ਹੁਣ ਆਪਾਂ ਸਿਰਫ ਮੋਟਰ ਦੀ ਪਰਫਾਰਮੈਂਸ ਤੁਹਾਨੂੰ ਵਿਖਾਣੀ ਹੈ। ਇਹ ਵੀਡੀਓ ਕਾਫੀ ਲੰਮੀ ਹੋ ਚੁੱਕੀ ਹੈ ਪਹਿਲਾਂ ਹੀ। ਤੁਹਾਨੂੰ ਸਿਸਟਮ ਦੀ ਸ਼ੁਰੂਆਤ ਤੋਂ ਲੈ ਕੇ ਕਿਵੇਂ ਸੋਲਰ ਪੈਨਲ ਇੰਸਟਾਲ ਹੁੰਦੇ ਨੇ ਸਾਰੀ ਪ੍ਰੋਪਰ ਵੀਡੀਓ ਵਿਖਾਈ ਹੈ। ਸਾਡੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੀ ਸਾਡੇ ਨਾਲ ਖੜ੍ਹੀ ਹੈ। ਬਹੁਤ ਜ਼ਿਆਦਾ ਗਰਮੀ ਪੈਂਦੀ ਪਈ ਹੈ, ਬਹੁਤ ਤਪਾ ਦੇਣ ਵਾਲੀ ਗਰਮੀ ਹੈ, ਫਿਰ ਵੀ ਟੀਮ ਬਹੁਤ ਵਧੀਆ ਕੰਮ ਕਰਦੀ ਪਈ ਹੈ। ਬਹੁਤ ਗਰਮ ਹੋ ਜਾਂਦੀਆਂ ਨੇ ਪਰਲੀਨਾ, ਰਾਫਟਰ, ਫਿਰ ਵੀ ਸਾਰੀ ਟੀਮ ਬੜੀ ਰੂਹ ਨਾਲ ਕੰਮ ਕਰਦੀ ਹੈ ਤੇ ਚੰਗੇ ਤਰੀਕੇ ਨਾਲ ਸਿਸਟਮ ਨੂੰ ਇੰਸਟਾਲ ਕੀਤਾ ਗਿਆ ਹੈ। ਬਹੁਤ ਜਲਦ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹ ਸਿਸਟਮ ਦੀ ਪਰਫਾਰਮੈਂਸ।
ਕਿੰਨਾ ਪਾਣੀ ਨਿਕਲਦਾ, ਕੀ ਹਿਸਾਬ ਕਿਤਾਬ ਏ, ਕਿੰਨੇ ਫੁੱਟ ਤੇ ਮੋਟਰ ਪਾਈ ਏ। ਤੁਸੀਂ ਵੀ ਇੱਕ ਚੰਗੀ ਕੁਆਲਿਟੀ ਦਾ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਏ ਅਠਾਨਵੇਂ ਇੱਕ ਪੰਤਾਲੀ ਸੱਤ ਬਾਰਾਂ ਗਿਆਰਾਂ। ਬਹੁਤ ਵਧੀਆ ਸੁਭਾਅ ਦੇ ਜ਼ਿਮੀਂਦਾਰ ਨੇ, ਬਹੁਤ ਵਧੀਆ ਦਿਨ ਨਿਕਲਿਆ, ਆਪਣੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਸੋਨੀ ਵੀਰ ਨਾਲ ਕਮਲ ਸੰਧੂ ਸਾਹਿਬ, ਬਹੁਤ ਸੋਹਣਾ ਕੰਮ ਕੀਤਾ ਵੀਰਾਂ ਨੇ। ਮਿਲਦੇ ਹਾਂ ਇਸ ਵੀਡੀਓ ਦੇ ਅਗਲੇ ਭਾਗ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ।